ਕੀ ਤੁਸੀਂ ਵੀ ਰੋਜ਼ਾਨਾ ਖਤਮ ਹੁੰਦੇ ਇੰਟਰਨੈਟ ਤੋਂ ਪਰੇਸ਼ਾਨ ਆ ਚੁੱਕੇ ਹੋ? ਕੀ ਤੁਹਾਡਾ ਵੀ ਦਿਲ ਕਰਦਾ ਹੈ ਕਿ ਤੁਹਾਡੇ ਫੋਨ, ਤੁਹਾਡੇ ਲੈਪਟਾਪ ਦਾ, ਤੁਹਾਡੇ ਘਰ ਦਾ ਇੰਟਰਨੈਟ ਕਦੇ ਵੀ ਬੰਦ ਨਾ ਹੋਵੇ ਜਾਂ ਫਿਰ ਖਤਮ ਨਾ ਹੋਵੇ? ਤਾਂ ਫਿਰ ਇਹ ਵੀਡੀਓ ਵਾਕਈ ਤੁਹਾਡੇ ਲਈ ਹੈ। ਜੋ ਲੋਕ ਇੰਟਰਨੈਟ ਦਾ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਨੇ, ਉਹਨਾਂ ਲਈ ਖੁਸ਼ਖਬਰੀ ਆ ਗਈ ਹੈ। ਹੁਣ ਤੁਹਾਨੂੰ ਇੰਟਰਨੈਟ ਦੇ ਖਤਮ ਹੋਣ ਦੀ ਸਮੱਸਿਆ ਜਾਂ ਫਿਰ ਇੰਟਰਨੈਟ ਨੂੰ ਬਾਰ-ਬਾਰ ਰੀਚਾਰਜ ਕਰਨ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦਰਅਸਲ Elon Musk ਭਾਰਤ ਦੇ ਵਿੱਚ ਬਹੁਤ ਜਲਦ ਆਪਣਾ Starlink ਲੈ ਕੇ ਆ ਰਹੇ ਨੇ, ਯਾਨੀ ਬਹੁਤ ਜਲਦੀ ਉਹਨਾਂ ਨੂੰ ਆਪਣੇ ਸੈਟੇਲਾਈਟ ਇੰਟਰਨੈਟ ਪ੍ਰੋਜੈਕਟ ਨੂੰ ਚਲਾਉਣ ਦੇ ਲਈ ਭਾਰਤ ਵਿੱਚ ਲਾਇਸੈਂਸ ਮਿਲਣ ਜਾ ਰਿਹਾ ਹੈ। ਇਸ ਗੱਲ ਦੀ ਗਵਾਹੀ ਯਾਨੀ ਕਿ ਪੁਸ਼ਟੀ ਕੀਤੀ ਹੈ ਸੰਚਾਰ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਨੇ। ਇੱਕ ਚੈਨਲ ਦੇ ਨਾਲ ਕੀਤੀ ਗੱਲਬਾਤ ਦੇ ਵਿੱਚ ਮੰਤਰੀ ਨੇ ਇਹ ਗੱਲ ਸਾਫ਼ ਕੀਤੀ ਹੈ ਕਿ Starlink ਨੂੰ ਦੂਰ ਸੰਚਾਰ ਵਿਭਾਗ ਦੁਆਰਾ ਪਹਿਲਾਂ ਹੀ ਇੱਕ ਇਰਾਦਾ ਪੱਤਰ ਦਿੱਤਾ ਜਾ ਚੁੱਕਿਆ ਹੈ। ਹੁਣ Starlink ਨੂੰ ਸਿਰਫ ਇਨ ਸਪੇਸ ਤੋਂ ਅੰਤਿਮ ਪ੍ਰਵਾਨਗੀ ਲੈਣੀ ਪਵੇਗੀ। ਸਿੰਧੀਆ ਨੇ ਕਿਹਾ ਹੈ ਕਿ ਇਸ ਵੇਲੇ ਦੋ ਕੰਪਨੀਆਂ ਵਨਵੈਬ ਅਤੇ ਰਿਲਾਇੰਸ ਨੂੰ ਸੈਟੇਲਾਈਟ ਕਨੈਕਟੀਵਿਟੀ ਲਈ ਲਾਇਸੈਂਸ ਮਿਲੇ ਹੋਏ ਨੇ। Starlink ਲਈ ਪ੍ਰਕਿਰਿਆਵਾਂ ਵੀ ਲਗਭਗ ਪੂਰੀਆਂ ਹੋ ਚੁੱਕੀਆਂ ਨੇ। ਐਲ ਓ ਆਈ ਜਾਰੀ ਕਰ ਦਿੱਤਾ ਗਿਆ ਹੈ ਤੇ Starlink ਨੂੰ ਜਲਦੀ ਹੀ ਲਾਇਸੈਂਸ ਮਿਲ ਜਾਵੇਗਾ। ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਕਿ ਅਗਲਾ ਕਦਮ ਇਨ ਸਪੇਸ ਤੋਂ ਪ੍ਰਵਾਨਗੀ ਲੈਣਾ ਹੋਵੇਗਾ। ਤਿੰਨੋਂ ਲਾਇਸੈਂਸ ਧਾਰਕਾਂ ਨੂੰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇਸ ਪ੍ਰਕਿਰਿਆ ਵਿੱਚੋਂ ਲੰਘਣਾ ਪਵੇਗਾ। ਸਿੰਧੀਆ ਨੇ ਕਿਹਾ ਕਿ ਵਨਵੈਬ ਅਤੇ ਰਿਲਾਇੰਸ ਨੂੰ ਸਿਰਫ ਸ਼ੁਰੂਆਤੀ ਟੈਸਟਿੰਗ ਲਈ ਸੀਮਿਤ ਸਪੈਕਟਰਮ ਤੱਕ ਪਹੁੰਚ ਕੀਤੀ ਗਈ ਹੈ। Starlink ਤੋਂ ਅਧਿਕਾਰਿਤ ਲਾਇਸੈਂਸ ਪ੍ਰਾਪਤ ਕਰਨ ਤੋਂ ਬਾਅਦ ਇਸੇ ਤਰ੍ਹਾਂ ਦੇ ਰਸਤੇ ਤੇ ਚੱਲਣ ਦੀ ਉਮੀਦ ਹੈ। ਇਸ ਤੋਂ ਇਲਾਵਾ Telecom Regulatory Authority of India ਪ੍ਰਸ਼ਾਸਕੀ ਸਪੈਕਟਰਮ ਅਲਾਟਮੈਂਟ ਲਈ ਨਿਯਮ ਦੇਵੇਗਾ, ਜੋ ਵਪਾਰਕ ਰੋਲ ਆਊਟ ਨੂੰ ਨਿਯੰਤਰਿਤ ਕਰਨਗੇ। ਤਾਂ ਇਕਨੋਮਿਕ ਟਾਈਮ ਦੀ ਰਿਪੋਰਟ ਦੇ ਹਵਾਲੇ ਦੇ ਨਾਲ ਇਹ ਦੱਸਿਆ ਗਿਆ ਹੈ ਕਿ ਸਪੇਸ ਐਕਸ ਭਾਰਤ ਵਿੱਚ ਆਪਣੀਆਂ Starlink satellite internet ਸੇਵਾਵਾਂ ਨੂੰ ਇੱਕ ਸ਼ੁਰੂਆਤੀ ਪ੍ਰਮੋਸ਼ਨਲ ਅਨਲਿਮਿਟਿਡ ਡਾਟਾ ਪਲਾਨ ਦੇ ਨਾਲ ਲਾਂਚ ਕਰਨ ਵਾਲਾ ਹੈ, ਜਿਸ ਦੀ ਕੀਮਤ ਸਿਰਫ ਦਸ ਡਾਲਰ ਪ੍ਰਤੀ ਮਹੀਨਾ, ਯਾਨੀ ਕਿ ਘੱਟੋ ਘੱਟ ਜਾਂ ਲਗਭਗ ਅੱਠ ਸੌ ਚਾਲੀ ਰੁਪਏ ਪ੍ਰਤੀ ਮਹੀਨਾ ਹੋਣ ਵਾਲੇ ਨੇ। ਤਾਂ ਦੱਸ ਦਈਏ ਕਿ Starlink ਸਮੇਤ ਸੈਟੇਲਾਈਟ ਕੰਪਨੀਆਂ ਦਾ ਉਦੇਸ਼ ਉਪਭੋਗਤਾਵਾਂ ਨੂੰ ਵਧਾਉਣਾ ਹੈ। ਇਹ ਇੱਕ ਸਮੇਂ ਤੇ ਆ ਕੇ ਦਸ ਮਿਲੀਅਨ ਯਾਨੀ ਇੱਕ ਕਰੋੜ ਯੂਜ਼ਰ ਤੱਕ ਪਹੁੰਚਣ ਵਾਲੇ ਨੇ। ਇਸ ਨਾਲ ਕੰਪਨੀਆਂ ਨੂੰ ਵੱਡੀ ਸਪੈਕਟਰਮ ਲਾਗਤ ਦੀ ਭਰਪਾਈ ਕਰਨ ਵਿੱਚ ਮਦਦ ਮਿਲੇਗੀ। ਇੱਕ ਗੱਲ ਤਾਂ ਸਾਫ਼ ਹੈ ਕਿ ਸਪੈਕਟਰਮ ਮਹਿੰਗਾ ਹੈ। ਹੋਰ ਕੰਪਨੀਆਂ ਨੂੰ ਸ਼ਹਿਰੀ ਯੂਜ਼ਰਸ ਲਈ ਮਹੀਨਾਵਾਰ ਚਾਰਜ ਕਾਫੀ ਜ਼ਿਆਦਾ ਰੱਖਣ ਦੀ ਸਿਫਾਰਿਸ਼ ਕੀਤੀ ਗਈ ਹੈ ਤੇ ਇਸ ਕਰਕੇ ਸੈਟੇਲਾਈਟ ਸੰਚਾਰ ਸਪੈਕਟਰਮ ਬਾਕੀ ਸੇਵਾਵਾਂ ਨਾਲੋਂ ਮਹਿੰਗਾ ਹੈ। ਪਰ Starlink ਵਰਗੀਆਂ ਮਜ਼ਬੂਤ ਕੰਪਨੀਆਂ, ਜਿਨ੍ਹਾਂ ਕੋਲੇ ਆਲਰੇਡੀ ਬਹੁਤ ਪੈਸਾ ਹੈ, ਉਹਨਾਂ ਨੂੰ ਭਾਰਤ ਦੇ ਸ਼ਹਿਰੀ ਪ੍ਰਸਾਰ ਵਿੱਚ ਦੂਜੀਆਂ ਕੰਪਨੀਆਂ ਨਾਲ ਮੁਕਾਬਲਾ ਕਰਨ ਵਿੱਚ ਕੋਈ ਸਮੱਸਿਆ ਨਹੀਂ ਆਵੇਗੀ। ਹੁਣ ਸਵਾਲ ਇਹ ਹੈ ਕਿ ਸੈਟੇਲਾਈਟ ਰਾਹੀਂ ਇੰਟਰਨੈਟ ਤੁਹਾਨੂੰ ਆਖਿਰ ਮਿਲੇਗਾ ਕਿਵੇਂ?
ਸੈਟੇਲਾਈਟ ਧਰਤੀ ਦੇ ਕਿਸੇ ਵੀ ਹਿੱਸੇ ਤੋਂ ਇੰਟਰਨੈਟ ਕਵਰੇਜ ਨੂੰ ਬੀਮ ਕਰਨਾ ਸੰਭਵ ਬਣਾ ਸਕਦੇ ਨੇ। ਸੈਟੇਲਾਈਟ ਦਾ ਇੱਕ ਨੈਟਵਰਕ ਯੂਜ਼ਰਸ ਨੂੰ ਹਾਈ ਸਪੀਡ ਇੰਟਰਨੈਟ ਕਵਰੇਜ ਦਿੰਦਾ ਹੈ ਤੇ ਇਹ ਸਭ ਘੱਟ ਲੇਟੈਂਸੀ ਤੇ ਹੋਵੇਗਾ, ਯਾਨੀ ਕਿ ਇੱਕ ਡਾਟਾ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਪਹੁੰਚਾਉਣ ਵਿੱਚ ਘੱਟ ਤੋਂ ਘੱਟ ਸਮਾਂ ਲੱਗੇਗਾ, ਯਾਨੀ ਕਿ ਇੰਟਰਨੈਟ ਤੇਜ਼ ਹੋਵੇਗਾ। ਸਟਾਰਲਿੰਕ ਕਿੱਟ ਵਿੱਚ ਇੱਕ ਸਟਾਰਲਿੰਕ ਡਿਸ਼, ਇੱਕ ਵਾਈਫਾਈ, ਇੱਕ ਰਾਊਟਰ, ਪਾਵਰ ਸਪਲਾਈ ਕੇਬਲ ਤੇ ਇੱਕ ਮਾਊਂਟਿੰਗ ਟ੍ਰਾਈਪੋਡ ਸ਼ਾਮਿਲ ਹੋਵੇਗਾ। ਹਾਈ ਸਪੀਡ ਇੰਟਰਨੈਟ ਲਈ ਡਿਸ਼ ਨੂੰ ਖੁੱਲ੍ਹੇ ਅਸਮਾਨ ਹੇਠ ਰੱਖਣਾ ਪਵੇਗਾ। ਸਟਾਰਲਿੰਕ ਦੀ ਐਪ iOS ਅਤੇ Android ਤੇ ਉਪਲਬਧ ਹੈ, ਜੋ ਸੈਟਅਪ ਤੋਂ ਲੈ ਕੇ ਨਿਗਰਾਨੀ ਤੱਕ ਸਭ ਕੁਝ ਕਰਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਬਿਨਾਂ ਕਿਸੇ ਤਾਰ ਦੇ, ਬਿਨਾਂ ਕਿਸੇ ਉਲਝਣ ਦੇ ਹਾਈ ਸਪੀਡ ਇੰਟਰਨੈਟ ਤੁਹਾਡੇ ਘਰ, ਤੁਹਾਡੇ ਮੋਬਾਈਲ ਫੋਨ ਤੇ ਹੋਰ ਡਿਵਾਈਸਸ ਵਿੱਚ ਚੱਲ ਪਵੇਗਾ। ਤਾਂ ਕੀ ਤੁਸੀਂ ਸਟਾਰਲਿੰਕ ਦੀ ਵਰਤੋਂ ਕਰੋਗੇ ਹਾਈ ਸਪੀਡ ਇੰਟਰਨੈਟ ਲਈ ਜਾਂ ਫਿਰ ਇੰਡੀਅਨ ਕੰਪਨੀਆਂ ਨੂੰ ਮਹੱਤਵ ਦੇਵੋਗੇ? ਆਪਣੀ ਕੋਈ ਵੀ ਰਾਏ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਇਸੇ ਤਰ੍ਹਾਂ ਦੀ ਖਾਸ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।